ਆਸਟ੍ਰੇਲੀਆ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ punjabi ਗੁਰਸਿੱਖ ਨੌਜਵਾਨ ਦੀ ਭਿਆਨਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਨੌਜਵਾਨ ਅੰਮ੍ਰਿਤਸਰ ਦੇ ਅਜਨਾਲਾ ਨਾਲ ਸੰਬੰਧਿਤ ਸੀ ਅਤੇ ਵਿਦੇਸ਼ ਦੇ ਵਿੱਚ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ। ਦੱਸਿਆ ਜਾ ਰਿਹਾ ਕਿ ਮ੍ਰਿਤਕ ਭਗਵੰਤ ਸਿੰਘ 2 ਸਾਲ ਪਹਿਲਾਂ ਹੀ ਆਪਣੀ ਪਤਨੀ ਅਤੇ 1.5 ਸਾਲ ਦੇ ਬੱਚੇ ਨੂੰ ਛੱਡ ਕੇ ਵਿਦੇਸ਼ ਦੀ ਧਰਤੀ ਤੇ ਗਿਆ ਸੀ ਤੇ ਉੱਥੇ ਪੂਰੇ ਸਿੱਖੀ ਸਰੂਪ ਦੇ ਵਿੱਚ ਰਹਿ ਕੇ ਕੰਮ ਕਰ ਰਿਹਾ ਸੀ। ਜਾਣਕਾਰੀ ਅਨੁਸਾਰ ਘਰ ਦੀ ਗਰੀਬੀ ਦੇ ਹਾਲਾਤ ਸੁਧਾਰਨ ਦੇ ਲਈ ਵਿਦੇਸ਼ ਦੀ ਧਰਤੀ ਤੇ ਪੈਸੇ ਕਮਾਉਣ ਤੇ ਚੰਗੇ ਭਵਿੱਖ ਦੀ ਆਸ ਦੇ ਨਾਲ ਨੌਜਵਾਨ ਇਹ ਗਿਆ ਸੀ, ਪਰ ਹੁਣ ਉੱਥੋਂ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ, ਜਿਸ ਦੇ ਨਾਲ ਪਰਿਵਾਰ ਦੇ ਵਿੱਚ ਬਹੁਤ ਹੀ ਦੁਖਦਾਈ ਜਿਹੜੀ ਹੈ ਲਹਿਰ ਫੈਲ ਗਈ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਡਬਲ ਟਰਾਲਾ ਸੀ ਇਹਦੇ ਕੋਲੇ, ਇਹ ਲੋਡ ਲੈ ਕੇ ਆ ਰਿਹਾ ਸੀ ਨੈਪਕਿਨ ਪੇਪਰ ਜਿਹੜੇ ਸੀ। ਐਡੀਲੇਡ ਤੋਂ ਆਇਆ ਸੀ ਇਹ, 700 ਕਿਲੋਮੀਟਰ ਦੱਸਦੇ ਆ ਪੈਂਦਾ ਸਫ਼ਰ ਇਹ। 500 ਮੀਲ ਤੈਅ ਕਰ ਆਇਆ, 200 ਮੀਲ ਇਹਦਾ ਰਹਿ ਗਿਆ ਏ ਇਹਦੇ ਘਰ ਤੋਂ। ਅਚਨਚੇਤ ਹੀ ਕੀ ਭਾਣਾ ਵਾਪਰਿਆ ਉਸ ਵੇਲੇ ਕਿ ਗੱਡੀ ਜਿਹੜੀ ਆ, ਟਰਾਲਾ ਜਿਹੜਾ ਜਾ ਟਕਰਾਇਆ ਦਰਖਤ ਦੇ ਨਾਲ। ਸੁਣਨ ਮੁਤਾਬਕ ਹੈ ਕਿ ਇਹ ਟਰਾਲੇ ਨੂੰ ਅੱਗ ਲੱਗੀ ਤੇ ਬੁਰੀ ਤਰ੍ਹਾਂ ਜਿਹੜਾ ਇਹ ਸੜ ਕੇ ਸੁਆਹ ਹੋ ਗਿਆ ਸਾਰੇ ਟਰਾਲਾ। ਹੁਣ ਅਜੇ ਪੱਕਾ ਪਤਾ ਨਹੀਂ ਲੱਗ ਰਿਹਾ ਕਿ ਡੈੱਡ ਬੋਡੀ ਵਿੱਚੋਂ ਬਚੀ ਹੈ ਕਿ ਨਹੀਂ, ਕਿ ਸਾਡੇ ਦਰਸ਼ਨ ਵੀ ਅਸੀਂ ਉਹਦੇ ਕਰ ਸਕਦੇ ਹਾਂ ਕਿ ਨਹੀਂ। ਅਸੀਂ ਵੇਟ ਕਰ ਰਹੇ ਆ, ਅਸੀਂ ਅਪਲਾਈ ਕਰਤੇ ਆ ਵੀਜ਼ੇ, ਵੀਜ਼ਾ ਮਿਲਦਾ ਤੇ ਫਿਰ ਅਸੀਂ ਦੋਵੇਂ ਜੀ ਜਾਵਾਂਗੇ, ਜਾ ਕੇ ਪਤਾ ਲੱਗੂਗਾ ਅਸਲੀਅਤ ਕੀ ਕਰਨੀ।
ਕੋਈ ਸਰਕਾਰ ਕੋਲ ਮੰਗ ਕਰਦੇ ਕੋਈ?
ਸਰਕਾਰ ਕੋ ਮੰਗ ਸਾਡੀ ਇਹੀ ਆ, ਜੇ 75 ਸਾਲ ਤਾਂ ਹੋ ਗਏ, ਜਿਹੜੀ ਵੀ ਸਰਕਾਰ ਆਈ ਆ ਕੋਈ ਸਿਸਟਮ ਨੂੰ ਸੁਧਾਰ ਨਹੀਂ ਸਕੀ। ਜੇ ਤੋਂ ਦੁਖੀ ਹੋ ਕੇ ਅਸੀਂ ਜਿਹੜਾ ਇਹ ਬੱਚੇ ਬਾਹਰ ਭੇਜੇ। ਜੇ ਇੱਥੇ ਇੰਡੀਆ 'ਚ ਸਿਸਟਮ ਚੰਗਾ ਹੋਵੇ ਤੇ ਸਾਨੂੰ ਇਹ ਦੁਖਦਾਈ ਘਟਨਾਵਾਂ ਨਾ ਵਾਪਰਨ, ਸਾਡੇ ਲੱਕ ਤਾਂ ਨਾ ਟੁੱਟਣ, ਬੁੱਤ ਤਾਂ ਨਾ ਸਾਡੇ ਜਾਣ ਘਰਾਂ ਚੋਂ। ਅਸੀਂ ਇੱਥੇ ਕੋਈ ਰੁਜ਼ਗਾਰ ਦੇ ਇਹਨਾਂ ਨੇ ਸਾਧਨ ਪੈਦਾ ਕੀਤੇ ਹੋਣ, ਇੱਥੇ ਜਿੰਨੀ ਇਹਨਾਂ ਨੇ ਵਿੱਦਿਆ ਹਾਸਲ ਕੀਤੀ ਇੱਥੇ ਨੌਕਰੀਆਂ ਮਿਲ ਸਕਦੀਆਂ ਨੇ।
ਉਹਦਾ ਨਾਂ ਕੀ ਸੀ ਤੇ ਕਿੰਨੀ ਕੁ ਏਜ ਸੀ ਉਹਦੀ?
ਏਜ ਭਗਵੰਤ ਸਿੰਘ ਨਾਂ ਸੀ, ਛੋਟਾ ਨਾਂ ਅਸੀਂ ਪਿੰਕਾ ਕਰਕੇ ਕਹਿੰਦੇ ਸੀ ਤੇ ਉਮਰ 36 ਸਾਲ ਸੀ ਉਹਦੀ।